ਰਾਜਾ ਵੜਿੰਗ ਕਹਿੰਦੇ ਕਿ ਮੈਨੂੰ ਬਾਜਵੇ ਨੇ ਹਰਾਤਾ ਡਬਲ ਕੋਮਿਆਂ 'ਚ। ਅਜਿਹੀ ਗੱਲ ਕਿਉਂ ਕਹਿ ਰਹੇ ਨੇ ਰਾਜਾ ਵੜਿੰਗ? ਕੀ ਪ੍ਰਤਾਪ ਬਾਜਵੇ ਨੇ ਰਾਜਾ ਵੜਿੰਗ ਨੂੰ ਹਰਾਤਾ? ਰਾਜਾ ਵੜਿੰਗ ਕਹਿੰਦੇ ਕਿ ਚੰਗਾ ਹੋਇਆ ਮੈਂ ਹਾਰ ਗਿਆ। ਰਾਜਾ ਵੜਿੰਗ ਕਿਉਂ ਕਹਿ ਰਹੇ ਆ ਕਿ ਮੈਂ ਚੰਗਾ ਹੋਇਆ ਮੈਂ ਹਾਰ ਗਿਆ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ 21-22 ਹਜ਼ਾਰ ਦੀ ਵੋਟ ਨਾਲ ਗਿੱਦੜਬਾਹਾ ਦੀ ਜਿਮਨੀ ਚੋਣ ਹਾਰਨ ਤੋਂ ਬਾਅਦ ਅੰਮ੍ਰਿਤਾ ਵੜਿੰਗ ਤੇ ਰਾਜਾ ਵੜਿੰਗ ਮੀਡੀਆ ਦੇ ਸਾਹਮਣੇ ਆਏ। ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਜਿਹੜੀ ਚੋਣਾਂ ਦੀ ਤਰੀਕ ਦੇ ਵਿੱਚ ਵਾਧਾ ਹੋਇਆ, 13 ਤੋਂ 20 ਤਰੀਕ ਹੋਈ, ਉਸ ਨਾਲ ਸਾਡਾ ਨੁਕਸਾਨ ਹੋਇਆ। ਤੇ ਇਹ ਤਰੀਕ ਦੇ ਬਾਰੇ ਗੱਲ ਕਰਦੇ ਉਹਨਾਂ ਨੇ ਪ੍ਰਤਾਪ ਬਾਜਵਾ ਦਾ ਵੀ ਜ਼ਿਕਰ ਕੀਤਾ। ਅਸਿੱਧੇ ਰੂਪ ਦੇ ਵਿੱਚ ਰਾਜਾ ਵੜਿੰਗ ਹਾਰ ਦਾ ਠੀਕਰਾ ਕਿਤੇ ਨਾ ਕਿਤੇ, ਜਿੱਥੇ ਬਾਕੀ ਕਾਰਨ ਦੱਸੇ ਉਹਨਾਂ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ, ਇਲੈਕਸ਼ਨ ਕਮਿਸ਼ਨ ਨੇ ਡੇਟ ਕਿਉਂ ਵਧਾਈ, ਜੇ ਡੇਟ 13 ਰਹਿੰਦੀ ਮੈਂ ਜਿੱਤ ਜਾਂਦਾ, ਅਸੀਂ ਜਿੱਤ ਜਾਂਦੇ, ਤਾਂ ਠੀਕਰਾ ਜਿਹੜਾ ਉਹ ਬਾਜਵੇ ਦੇ ਸਿਰ ਤੇ ਭੰਨ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਚੰਗਾ ਹੋਇਆ ਕਿ ਮੈਂ ਹਾਰ ਗਿਆ। ਉਹ ਇਸ ਕਰਕੇ ਕਿਹਾ ਕਿਉਂਕਿ ਉਹ ਕਹਿੰਦੇ ਕਿ 2027 ਦੇ ਵਿੱਚ ਸ਼ਾਇਦ ਸਾਨੂੰ ਇਹਦਾ ਰਿਜ਼ਲਟ ਦੇਖਣ ਨੂੰ ਮਿਲਦਾ, ਹੁਣ 2027 ਸਾਡੇ ਲਈ ਸੌਖਾ ਹੋ ਜਾਏਗਾ। ਆਮ ਆਦਮੀ ਪਾਰਟੀ ਕੀ ਕਰ ਪਾਉਂਦੀ ਹੈ ਕਿ ਨਹੀਂ, ਇਹ ਤਾਂ ਸਮਾਂ ਦੱਸੇਗਾ। ਹੋਰ ਕੀ ਕਹਿੰਦੇ ਆ ਰਾਜਾ ਵੜਿੰਗ, ਤੁਸੀਂ ਆਪਣੇ ਕੰਨਾਂ ਨਾਲ ਸੁਣ ਲਓ।
ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਅੱਗੇ, ਉਹ ਮੇਰਾ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ। ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ, ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ, ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ। ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ, 8 ਦਿਨ ਵਧਾਏ, ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਹ ਹੁਣ ਜਿਹੜੇ 7 ਦਿਨ, 8 ਦਿਨ ਵਧੇ, ਹਾਲਾਂਕਿ ਇਹ ਕਿਉਂ ਵਧਾਏ ਗਏ, ਕਿਵੇਂ ਵਧੇ, ਇਹ ਪਤਾ ਨਹੀਂ ਇਲੈਕਸ਼ਨ ਕਮਿਸ਼ਨ। ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ, ਜਿਹੜੀ ਕਿ ਮੇਰੇ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ।
ਲੇਕਿਨ ਵੜਿੰਗ ਸਾਹਿਬ, ਤੁਹਾਨੂੰ ਨਹੀਂ ਲੱਗਦਾ ਅਖੀਰਲੇ ਦਿਨਾਂ ਦੇ ਵਿੱਚ ਜਿਸ ਢੰਗ ਦੀ ਬਿਆਨਬਾਜ਼ੀ ਔਰ ਉਸ ਬਿਆਨਬਾਜ਼ੀ
ਡਿੰਪੀ ਵੀਰ ਜੀ ਤੋਂ, ਭਗਵੰਤ ਮਾਨ ਵੀਰ ਜੀ ਤੋਂ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਹੈ। ਮੇਰੇ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰਹੇ 2.5 ਸਾਲ ਨਾਮ, 28 ਸਾਲ। ਸੋ ਮੇਰੀ ਇਹ ਉਮੀਦ ਹੈ ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ, ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦੀ ਹਾਂ, ਹੁਣ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੈ, ਉਹਨਾਂ 'ਚ ਇੱਕ ਸਭ ਤੋਂ ਵੱਡਾ ਕੰਮ ਹੈ ਸਾਡਾ ਸੀਵਰੇਜ। ਤੇ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਪਹਿਲ ਦੇ ਆਧਾਰ ਤੇ ਨਵਾਂ ਪੈ ਜਾਊ। ਤੇ ਹੋਰ ਜਿੰਨੇ ਕੰਮ ਹੈ, ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਹੈ, ਸਿਰਫ 2.5 ਸਾਲਾਂ ਦੀ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਉਹ ਮੌਕਾ ਦਿੱਤਾ ਹੈ। ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ, ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲੀ ਜਿਹੜੀ ਉਹ ਵੋਟ ਮੰਗੀ ਗਈ। ਦੇਖੋ, ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ, ਔਰ ਮੈਂ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਗਿੱਦੜਬਾਹਾ ਦੇ ਲੋਕਾਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ, 86% ਦੇ ਨਾਲ 50,000 ਵੋਟ ਪਈ ਸੀ, ਇਸ ਵਾਰ ਸਾਨੂੰ 81% ਦੇ ਨਾਲ 49,000
50 ਵਿਦ ਪੋਸਟਲ।
ਹਾਂ, 50,000 ਵੋਟਾਂ ਅਸੀਂ ਉਸ ਪਿਛਲੀ ਵਾਰੀ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ। ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ। ਪਰ ਹਾਂ, ਅਫਸੋਸ ਹੈ ਇਸ ਗੱਲ ਦਾ ਕਿ ਪਹਿਲੀ ਵਾਰ 78 ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਕੰਟੈਸਟ ਕਰਨ ਦਾ ਮੌਕਾ ਮਿਲਿਆ ਸੀ। ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਹ ਸਾਡੀ ਔਰਤਾਂ ਦੀ, ਮਤਲਬ ਇਹ ਹਾਰ ਹੈ ਕਿਤੇ ਨਾ ਕਿਤੇ, ਕਿਉਂਕਿ ਪਹਿਲੀ ਵਾਰ ਮੌਕਾ ਮਿਲਿਆ। 78 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਕਿਸੇ ਔਰਤ ਨੂੰ ਟਿਕਟ ਦਿੱਤੀ ਸੀ। ਚਲੋ, ਮੇਰੀ ਇਲੈਕਸ਼ਨ ਪਹਿਲੀ ਸੀ, ਆਪਾਂ ਪਾਸੇ ਰੱਖੀਏ, ਪਰ ਔਰਤਾਂ ਦੀ ਵੀ ਪਹਿਲੀ ਸੀ, ਕਿਉਂਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਸੀ। ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਹੈ, ਪਰ ਮੈਂ ਫਿਰ ਵੀ ਗਿੱਦੜਬਾਹਾ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰ ਪਾਏ।
ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ, ਸੇਮ ਹੀ ਚੰਨੀ ਸਾਹਿਬ ਵਾਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ, ਦੋਵੇਂ ਹੀ ਹਾਰ ਜਾਂਦੀਆਂ ਨੇ। ਕਿਵੇਂ ਦੇਖਦੇ ਹੈਗੇ ਉਹ, ਕਿੱਥੇ ਖੜਾ ਹੈਗਾ ਸਿਸਟਮ? ਆਮ ਤੌਰ ਤੇ ਗੱਲ ਹੁੰਦੀ ਹੈ ਵੀ 33% ਦਾ।
ਇੱਥੇ ਮੇਰੀ ਗੱਲ ਸੁਣੋ, ਜਦ ਤੱਕ 33% ਦੀ ਮੰਗ ਤਾਂ ਮੈਂ ਅੱਜ ਵੀ ਕਰ ਰਹੀ ਹਾਂ ਔਰ ਹਮੇਸ਼ਾ ਕਰਦੀ ਰਹੂੰਗੀ, ਜਦ ਤੱਕ 33% ਸਾਨੂੰ ਮਿਲ ਨਹੀਂ ਜਾਂਦਾ, ਰਾਈਟ? ਪਰ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਂ ਲੜਨਾ ਕਾਂਗਰਸ ਦੇ ਲਈ ਇੱਕ ਬਹੁਤ ਵੱਡਾ ਲਾਸ ਹੈ। ਉਹ ਸ਼ੇਅਰ ਉੱਧਰ ਨੂੰ ਜਾਂਦਾ ਨਜ਼ਰ ਆਇਆ, ਕਲੀਅਰਲੀ ਗਿਆ, ਅਸੀਂ ਦੇਖ ਸਕਦੇ ਹਾਂ।
ਹੁਣ ਫਿਰ ਭਵਿੱਖ 'ਚ ਕਿਵੇਂ ਦੇਖੋਗੇ ਅਕਾਲੀ ਦਲ ਤਾਂ ਹੁਣ ਭਵਿੱਖ 'ਚ ਵੀ ਕਿਸ ਸਥਿਤੀ 'ਚ ਆ, ਕਿਵੇਂ ਉਹਨੂੰ ਉਹ ਲਾਸ ਨੂੰ ਕਿਵੇਂ ਕਵਰ ਕਰੋਗੇ?
ਇਹ ਤਾਂ ਵੀ 2.5 ਸਾਲਾਂ ਦੇ ਵਿੱਚ ਲੋਕਾਂ ਨੇ, ਦੇਖੋ, ਲੋਕ ਇੱਕ ਵਾਰੀ ਚਾਂਸ ਦਿੰਦੇ ਆ, ਉਦੋਂ ਬਾਅਦ ਵੋਟ ਕੰਮ ਨਹੀਂ ਦਿੰਦੇ। 2.5 ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗ ਜਾਂਦਾ ਤੇ ਵੇਟ ਕਰਦੇ ਹਾਂ, ਆਪਾਂ ਸਾਰੇ ਵੇਟ ਕਰ ਰਹੇ ਹਾਂ, ਉਡੀਕ ਕਰੀਏ।
ਸੈਕਿੰਡ, ਜਿਹੜੇ ਉਹ 28 ਸਾਲ ਦੀ ਗੱਲ ਹੈ ਨਾ, ਉਹ 10 ਸਾਲ ਤਾਂ ਡਿੰਪੀ ਢਿੱਲੋਂ ਜੀ ਰਹੇ, ਉਦੋਂ ਪਹਿਲਾਂ ਮਨਪ੍ਰੀਤ ਬਾਦਲ ਰਿਹਾ, ਮੈਂ ਤਾਂ ਕੇਵਲ 12 ਸਾਲ ਰਿਹਾ ਨਾ। ਮੈਂ ਤਾਂ ਕੇਵਲ 12 ਸਾਲ ਬਾਅਦ ਚੁਣਾਵ ਆ ਗਈ ਹੈ। ਡਿੰਪੀ ਢਿੱਲੋਂ ਜੀ ਵੀ ਹਲਕਾ ਇੰਚਾਰਜ ਰਹੇ ਉਸ ਟਾਈਮ ਔਰ ਅਸੀਂ ਬਹੁਤ ਸਾਰੇ ਕੰਮ ਕੀਤੇ ਜਿਹੜੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਿੱਦੜਬਾਹਾ ਚ, ਕਾਲਜ, ਗਿੱਦੜਬਾਹਾ ਚ ਨਵੇਂ ਹਸਪੀਟਲ, ਗੈਸ ਏਜੰਸੀਜ਼, ਟ੍ਰੇਨਾਂ ਦਾ ਰੁਕਣਾ, ਪਾਰਕ ਬਣਾਉਣੇ, ਔਰ ਇਹ ਗਿੱਦੜਬਾਹਾ ਦੇ ਲੋਕਾਂ ਨੇ ਇਸ ਕਰਕੇ ਹੀ ਤਿੰਨ ਵਾਰੀ ਮੈਂਡੇਟ ਦਿੱਤਾ।
ਗੈਸ ਸਿਲੰਡਰ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵੱਲ ਧਿਆਨ ਦਿੱਤਾ। ਦੂਸਰੀ ਗੱਲ, ਜਿਹੜੀ ਵੀ ਰਿਸਪੌਂਸਿਬਿਲਟੀ ਹੈ ਤਿੰਨ ਦੀਆਂ ਤਿੰਨ ਸੀਟਾਂ ਦੀ, ਉਹ ਅਸੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਆਪਦੇ ਸਿਰ ਮੱਥੇ ਲੈਂਦਾ ਔਰ ਮੈਨੂੰ ਲੱਗਦਾ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ 'ਚ ਚੁਣਾਵ ਜਿਹੜਾ ਉਹ ਲੜਾਂਗੇ।
ਔਰ ਇੱਕ ਗੱਲ ਹੋਰ, ਮੈਨੂੰ ਇਸ ਇਲੈਕਸ਼ਨ ਨੇ ਬਹੁਤ ਕੁਝ ਸਿਖਾਇਆ। ਜਨਰਲੀ ਲੋਕਾਂ ਦੀ ਪਹਿਲੀ ਇਲੈਕਸ਼ਨ ਨਾ ਬੜੀ ਸਮੂਥ ਹੁੰਦੀ ਹੈ। ਤਾਂ ਮੈਂ ਸਰਕਾਰ ਦੇ ਖਿਲਾਫ ਲੜੀ, ਦੋ ਸਰਕਾਰਾਂ ਨੇ ਪੂਰਾ ਜ਼ੋਰ ਲਾਇਆ ਆਪਦਾ, ਜੋ ਤੰਤਰ ਮੰਤਰ, ਜੋ ਸਰਕਾਰੀ ਮਸ਼ੀਨਰੀ, ਜੋ ਕੁਝ ਕਰ ਸਕਦੀ ਸੀ ਸਰਕਾਰ, ਸਰਕਾਰ ਨੇ ਸਭ ਕੁਝ ਕੀਤਾ ਔਰ ਮੈਂ ਬੜਾ ਕਲੋਜ਼ਲੀ ਉਹਨੂੰ ਵਾਚ ਕੀਤਾ ਔਰ ਜਿੰਨਾ ਮੈਂ ਬੈਸਟ ਦੇ ਸਕਦੀ ਸੀ ਮੈਂ ਦਿੱਤਾ ਐਂਡ ਬਹੁਤ ਕੁਝ ਸਿੱਖਿਆ ਇਸ ਇਲੈਕਸ਼ਨ। Thank you.
ਕੁੱਲ ਬਟਾ ਜਮਾ ਇਹ ਨਿਕਲਦਾ ਹੈ ਕਿ ਰਾਜਾ ਵੜਿੰਗ ਇਸ ਹਾਰ ਨੂੰ ਲੈ ਕੇ ਬਹੁਤਾ ਦੁਖੀ ਨਜ਼ਰ ਨਹੀਂ ਆਉਂਦੇ, ਪਰ ਅੰਦਰੋਂ ਹੋਣ ਇਹ ਇੱਕ ਅਲੱਗਾ ਗੱਲ ਹੈ, ਪਰ ਆਉਂਦੇ ਨਹੀਂ। ਉਹ ਕਹਿੰਦੇ ਕਿ ਚੰਗਾ ਹੋਇਆ ਕਿ ਮੈਂ ਹਾਰ ਗਿਆ, ਚੰਗੀ ਗੱਲ ਹੈ। ਅੰਮ੍ਰਿਤਾ ਵੜਿੰਗ ਨੇ ਵੀ ਡਿੰਪੀ ਢਿੱਲੋਂ ਨੂੰ ਵਧਾਈਆਂ ਦਿੱਤੀਆਂ ਨੇ।